ਬਹੁਤ ਸਵਾਗਤ ਹੈ ਜੀ। ਤੀਰਥ ਸਿੰਘ ਮੇਰੇ ਨਾਲ ਮੌਜੂਦ ਨੇ, ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਸਲਾਹਕਾਰ। ਸੋ ਤੀਰਥ ਜੀ ਬਾਰੇ ਮੈਂ ਹਮੇਸ਼ਾ ਕਹਿਣਾ ਹੁੰਦਾ ਕਿ ਇਹ ਬਹੁਤ ਜ਼ਿਆਦਾ ਇਮੋਸ਼ਨਲ ਵੀ ਰਹਿੰਦੇ ਨੇ ਬੱਚਿਆਂ ਦੇ ਲਈ, ਔਰ ਭਾਵੇਂ ਸਾਡੇ ਬੱਚੇ ਜਿਹੜੇ Canada ਪੁੱਜ ਗਏ, ਉਹਨਾਂ ਲਈ ਵੀ ਇਹ ਕੰਸਰਨਡ ਰਹਿੰਦੇ ਨੇ, ਮੋਟੀਵੇਸ਼ਨਲ ਵੀਡੀਓਜ਼ ਬਣਾਉਂਦੇ ਰਹਿੰਦੇ ਨੇ। ਆਮ ਤੌਰ ਤੇ ਬਹੁਤੇ ਏਜੰਟਾਂ ਨੂੰ ਕੋਈ ਇਹਦੇ ਨਾਲ ਫਰਕ ਨਹੀਂ ਪੈਂਦਾ ਹੁੰਦਾ ਕਿ ਇੱਕ ਵਾਰ ਬੱਚਾ Canada ਚੱਲ ਗਿਆ, ਉੱਥੇ ਉਹ ਖੁਸ਼ ਹੈ, ਦੁਖੀ ਹੈ। ਪਰ ਤੀਰਥ ਜੀ ਕਨੈਕਟਡ ਰਹਿੰਦੇ ਨੇ, ਮੋਟੀਵੇਟ ਕਰਦੇ ਰਹਿੰਦੇ ਨੇ। ਪਰ ਸਵਾਲ ਹੁਣ ਇਹ ਹੈ ਕਿ ਹੁਣ ਉੱਥੇ ਬਹੁਤ ਸਾਰੇ ਬੱਚਿਆਂ ਦੇ ਵੀਜ਼ੇ ਵੀ ਮੁੱਕਣ ਵਾਲੇ ਨੇ। ਜਿਨ੍ਹਾਂ ਦੇ ਵੀਜ਼ੇ ਮੁੱਕਣ ਵਾਲੇ ਨੇ, ਉਹ ਇੱਕ ਨਵੀਂ ਚਿੰਤਾ ਹੈ। ਸੋ ਤੀਰਥ ਜੀ, ਇਹਨਾਂ ਸਥਿਤੀਆਂ ਦੇ ਵਿੱਚ ਤੁਸੀਂ ਹੁਣ ਕਿਵੇਂ ਮਦਦ ਕਰ ਸਕਦੇ ਹੋ ਵਿਦਿਆਰਥੀਆਂ ਦੀ? ਇਹ ਮਹੱਤਵਪੂਰਨ ਹੈ।
ਤੇ ਮੈਂ ਸਰ ਸਾਰੇ ਦਰਸ਼ਕਾਂ ਨੂੰ ਇੱਥੇ ਕਹਿਣਾ ਚਾਹੂੰਗਾ ਦੁਬਾਰਾ, ਜਿੱਦਾਂ ਮੈਂ ਹਰ ਵੀਡੀਓ ਦੇ ਵਿੱਚ ਜਾਂ ਹਰ ਮੰਚ ਦੇ ਜਿੱਥੇ ਮੈਨੂੰ ਮੌਕਾ ਮਿਲੇ ਜਾਂ ਕਲਾਇੰਟ ਜਦੋਂ ਸਾਹਮਣੇ ਪੇਰੈਂਟਸ, ਮਾਪੇ ਬਹੁਤ ਦਫ਼ਤਰ 'ਚ ਆਉਂਦੇ ਆ, ਮੈਂ ਹਮੇਸ਼ਾ ਕਹਿੰਦੇ ਹੁੰਦੇ ਆ ਕਿ ਜੇ ਤਾਂ ਮੈਦਾਨ ਦੇ ਵਿੱਚ ਡਟੇ ਰਵਾਂਗੇ ਤੇ ਬਿਲਕੁਲ ਸਾਡੇ ਜਿੱਤਣ ਦੀ ਉਮੀਦ ਹੈਗੀ ਆ, ਜਾਂ ਤਾਂ ਦੋ ਹੀ ਆਪਸ਼ਨਾਂ ਹੁੰਦੀਆਂ, ਢੇਰੀ ਢਾਹ ਕੇ ਬਹਿ ਜਾਈਏ, ਸਰੈਂਡਰ ਕਰ ਦਈਏ ਜੀ, ਆਪਾਂ ਹਾਰ ਮੰਨ ਲਈ। ਤੇ ਮੈਂ ਮਾਪਿਆਂ ਨੂੰ ਸਪੈਸ਼ਲ ਇਹ ਚੀਜ਼ ਕਹਿੰਦਾ ਹੁੰਦਾ, ਤੇ ਮਾਪੇ ਨੂੰ ਇਹ ਚੀਜ਼ ਬੇਸਿਕਲੀ ਉਹ ਸਮਝ ਵੀ ਸਕਦੇ ਹੋਣਗੇ ਕਿ ਇਸ ਜ਼ਿੰਦਗੀ ਦੇ ਵਿੱਚ ਜੇ ਕੋਈ ਕਾਮਯਾਬ ਹੋਇਆ, ਚਾਹੇ ਆਪਣੇ ਮਾਪੇ ਵੀ ਕਾਮਯਾਬ ਹੋਏ, ਤੇ ਉਹਨਾਂ ਨੇ ਆਪਣੇ ਸਟਰਗਲਿੰਗ ਇਨੀਸ਼ੀਅਲ Time ਤੇ ਕਿੰਨਾ ਸਟਰਗਲ ਕੀਤਾ ਹੋਊਗਾ। ਤੇ ਹਰ ਬੰਦਾ ਇਸ ਦੁਨੀਆ ਵਿੱਚ ਸਟਰਗਲ ਕਰਦਾ। ਪ੍ਰੋਬਲਮ ਪਤਾ ਕੀ ਇਸ ਵੇਲੇ ਕਿ ਸੋਸ਼ਲ ਮੀਡੀਆ ਦਾ ਇਨਫਲੂਐਂਸ ਥੋੜ੍ਹਾ ਜ਼ਿਆਦਾ ਹੋ ਗਿਆ। ਸਾਡੇ ਬੱਚੇ ਕੀ ਹੈਗੇ ਇਸ ਵੇਲੇ ਥੋੜ੍ਹਾ ਜਿਹਾ ਮਤਲਬ ਕਿ ਸੋਸ਼ਲ ਮੀਡੀਆ ਦੇਖਦੇ ਵੀ ਹੈ, ਤੇ ਜਦੋਂ ਨੈਗੇਟਿਵ ਵੀਡੀਓਜ਼ ਆਉਂਦੀਆਂ, ਕਿਉਂਕਿ ਨੈਗੇਟਿਵ ਵੀਡੀਓ ਸਭ ਤੋਂ ਵਿਊ ਦਾ ਚੱਕਰ ਚੱਲਣ ਦਿਆ, ਉਹਦੇ ਦਾ ਤੇ ਬੱਚੇ ਦੀ ਨਾ ਹਿੰਮਤ ਡਾਊਨ ਹੋ ਜਾਂਦੀ। ਤੇ ਬਿਲਕੁਲ ਬਿਲਕੁਲ ਮੈਂ ਕਹਿਣਾ ਚਾਹੂੰਗਾ, ਜਦੋਂ ਮਾਪੇ ਵੀ ਇਸ ਉਮਰਾਂ 'ਚ ਸੀਗੇ, ਤੇ ਮੈਂ ਅੱਜ ਕਹਿਣਾ ਚਾਹੂੰਗਾ ਬੱਚੇ ਗਲਤ ਨਹੀਂ ਹੈਗੇ। ਮਾਪਿਆਂ ਨੂੰ ਵੀ ਮੈਂ ਕਹੂੰਗਾ ਕਿ ਜਦੋਂ ਉਹ ਵੀ ਇਸ ਉਮਰਾਂ ਦੇ ਵਿੱਚ ਸੀਗੇ, ਉਦੋਂ ਕੀ ਸੀਗਾ ਕਿ ਜਦੋਂ ਗਿਵ ਅਪ ਦੀ ਸਿਚੁਏਸ਼ਨ ਜਾਂ ਗਿਵ ਅਪ ਵਾਰੀ ਬਥੇਰੀ ਵਾਰੀ ਮਤਲਬ ਕਿ ਸਾਰਿਆਂ ਦੀ ਲਾਈਫ ਦੇ ਵਿੱਚ ਆਉਂਦੀਆਂ ਕਿ ਬਸ ਵਾਹ ਹੁਣ ਮੇਰੇ ਕੋਲ ਨਹੀਂ ਹੋਣਾ, ਮੇਰੇ ਸਾਰੇ ਰਸਤੇ ਬੰਦ ਹੋ ਗਏ। ਬੜੀ ਵਾਰੀ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਆਉਂਦਾ, ਕਿਉਂਕਿ ਜ਼ਿੰਦਗੀ ਇੱਕ ਸਫ਼ਰ ਹੈ ਤੇ ਚੱਲਦਾ ਹੀ ਰਹਿਣਾ। ਪਰ ਪੰਗਾ ਕੀ ਸੀਗਾ, ਪੰਗਾ ਨਹੀਂ ਮੈਂ ਕਹੂੰਗਾ, ਵਧੀਆ ਗੱਲ ਸੀਗੀ ਇਹ। ਪੁਰਾਣੇ ਸਮਿਆਂ ਦੇ ਵਿੱਚ ਸਾਡੇ ਜਿਹੜੇ ਮੈਂਟਰ, ਮਤਲਬ ਕਿ ਸਾਡੇ ਵੱਡੇ ਭੈਣ ਭਾਈ, ਸਾਡੇ ਯਾਰ ਦੋਸਤ, ਸਾਡੇ ਪੇਰੈਂਟਸ, ਮੈਂ ਤਾਂ ਕਹੂੰਗਾ ਉਹ ਪਿੱਠ ਤੇ ਥਾਪੀ ਦਿੰਦੇ ਸੀ, ਕੋਈ ਗੱਲ ਨਹੀਂ, ਤੇਰੇ ਪਿੱਛੇ ਖੜ੍ਹੇ ਆ, ਚੱਲ। ਉਹ ਚੀਜ਼ ਕੀ ਸੀ ਇੱਕ ਜਿਹੜਾ ਕਿ ਮੋਟੀਵੇਟ ਕਰਦੀ ਸੀ। ਇਸ ਵੇਲੇ ਕੀ ਹੈ, ਜਦੋਂ ਸੋਸ਼ਲ ਮੀਡੀਆ ਨੈਗੇਟਿਵਿਟੀ ਜਿਹੜੀ ਆਉਂਦੀ ਨਾ, ਕਿਤੇ ਨਾ ਕਿਤੇ ਡੀਮੋਰਲਾਈਜ਼ ਬੱਚਾ ਜਿਹੜਾ ਕਿ ਜ਼ਰੂਰ ਜਿਹੜਾ ਕਿ ਇਸ ਵੇਲੇ ਹੋ ਰਿਹਾ। ਬਾਕੀ ਮੈਂ ਤਾਂ ਬੱਚਿਆਂ ਨੂੰ ਵੀ ਕਹਿਣਾ ਚਾਹੂੰਗਾ, ਮਾਪਿਆਂ ਨੂੰ ਵੀ ਕਹਿਣਾ ਚਾਹੂੰਗਾ, ਇਹ ਉਹਨਾਂ ਦੇ ਤੁਹਾਡੇ ਬੱਚਿਆਂ ਦੇ ਇਮਤਿਹਾਨ ਦਾ ਦੌਰ ਚੱਲਣ ਦਾ, ਨਿਕਲ ਜਾਣਾ, ਟੈਨਸ਼ਨ ਲੈਣ ਦੀ ਲੋੜ ਜਿਹੜੀ ਨਹੀਂ ਹੈਗੀ। ਬਾਕੀ ਜਿਹੜਾ ਡੱਲਾ ਸਰ ਦਾ ਜਿਹੜਾ ਅੱਜ ਸਵਾਲ ਸੀਗਾ ਵੀਜ਼ੇ ਮੁੱਕ ਰਹੇ, ਉਹਨਾਂ ਦਾ ਵੀ ਕੀ ਹੱਲ, ਉਹ 'ਤੇ ਵੀ ਮੈਂ ਗੱਲ ਕਰੂੰਗਾ। ਤੇ ਅੱਜ ਮੈਂ ਨਾ ਪੋਜ਼ਿਟਿਵਿਟੀ ਦੀ ਪਹਿਲਾਂ ਹੀ ਗੱਲ ਕਰ ਦੇਵਾਂ। 2021-22 ਦੇ ਵਿੱਚ ਵੀ ਜਿਹੜਾ ਇਹਨਾਂ ਨੇ TR to PR ਕੱਢਿਆ ਸੀ, ਜਿਹੜਾ ਕਿ 80,000 ਐਪਲੀਕੇਸ਼ਨਾਂ ਇਹਨਾਂ ਨੇ ਕਿਹਾ ਸੀ ਅਸੀਂ ਅਪਰੂਵ ਕਰਾਂਗੇ, ਜਿਹਦੇ ਵਿੱਚ 40,000 ਸਪੈਸੀਫਿਕ ਇਹਨਾਂ ਨੇ ਸਟੂਡੈਂਟ ਕਿਹਾ ਸੀ, ਜਿਹੜੇ ਕਿ ਲੋਟਰੀ ਸਿਸਟਮ ਸੀ, ਬੱਚੇ ਪੱਕੇ ਹੋਏ ਸੀ। ਤੇ ਉਸ ਤੋਂ ਪਹਿਲਾਂ ਤਾਂ ਤੁਹਾਨੂੰ ਪਤਾ ਹੀ ਹੈ ਸਭ ਨੂੰ ਕਿ Canada 'ਚ PR ਲੈਣੀ ਕਿੰਨਾ ਮਤਲਬ ਈਜ਼ੀ ਸੀਗਾ, ਜਿਹਦੇ ਕਰਕੇ Canada ਦੀ ਇੱਕ ਮਾਰਕੀਟ ਬਣੀ ਸੀ, ਜਿਹਦੇ ਕਰਕੇ ਜ਼ਿਆਦਾਤਰ ਬੱਚਿਆਂ ਦੀ ਨੰਬਰ 1 ਪਸੰਦ ਬਣ ਗਈ ਸੀ ਕਿ PR ਲੈਣੀ ਬੜੀ ਸੌਖੀ ਹੈਗੀ ਆ। ਸੋ ਅੱਜ ਦੇ ਸਮੇਂ ਦੇ ਵਿੱਚ ਵੀ PR ਲੈਣ ਦੇ ਵਿੱਚ ਚੈਲੰਜ ਤਾਂ ਜ਼ਰੂਰ ਜਿਹੜੇ ਆ ਰਹੇ ਆ, ਪਰ ਇਹਦੇ ਨਾਲ ਮੈਂ ਬੱਚਿਆਂ ਨੂੰ ਕਹਿਣਾ ਚਾਹੂੰਗਾ ਕਿ ਇਸ ਵੇਲੇ ਡਟੇ ਰਹੋ। Canada ਦੀਆਂ ਜਿਹੜੀਆਂ ਇਸ ਵੇਲੇ ਨਵੀਂ ਸਰਕਾਰ ਆਈ ਆ, ਹੁਣ ਬਜਟ ਵੀ ਜਿਹੜਾ ਕਿ ਨਵੰਬਰ ਦੇ ਪਹਿਲੇ ਹਫਤੇ ਪਾਸ ਹੋ ਕੇ ਜਿਹੜੇ ਉਹਨਾਂ ਨੇ ਆਪਣੀਆਂ ਅਗਲੀ ਆਉਣ ਵਾਲੀਆਂ ਪਲਾਨਸ ਵੀ ਦੱਸੇ ਆ। ਸੋ ਜ਼ਿਆਦਾਤਰ ਸਟੂਡੈਂਟਸ ਆਉਣ ਵਾਲੇ ਜਿਹੜੇ ਫੇਵਰ ਦੇ ਵਿੱਚ ਜ਼ਰੂਰ ਹੋਊਗਾ। ਬਟ ਉਹਦੇ ਵਾਸਤੇ ਸਭ ਤੋਂ ਪਹਿਲੀ ਕੰਡੀਸ਼ਨ ਇਹੀ ਹੈ ਕਿ ਤੁਹਾਡਾ ਵੀਜ਼ਾ ਉੱਥੇ, ਮੈਂ ਤਾਂ ਕਹੂੰਗਾ, ਇਨ ਸਟੇਟਸ ਚਾਹੀਦਾ, ਐਕਟਿਵ ਚਾਹੀਦਾ। ਇਹ ਨਾ ਹੋਵੇ ਕਿ ਆਪਾਂ ਆਊਟ ਆਫ ਸਟੇਟਸ ਹੋ ਜਾਈਏ, ਆਪਾਂ ਇਲੀਗਲ ਹੋ ਜਾਈਏ, ਫਿਰ ਤਾਂ ਕੁਝ ਵੀ ਨਹੀਂ ਹੋਣਾ ਹੈਗਾ। ਤੇ ਮੈਂ ਜਿੱਦਾਂ ਪਿਛਲੀਆਂ ਵੀਡੀਓ ਦੇ ਵਿੱਚ ਵੀ ਦੱਸਿਆ ਸੀਗਾ ਕਈ ਬੱਚਿਆਂ ਨੂੰ, ਤੇ ਮੈਂ ਐਡਵਾਈਸ ਦੇ ਰਿਹਾ, ਸਲਾਹ ਵਾ, ਬਾਕੀ ਕੇਸ ਟੂ ਕੇਸ ਡਿਫਰੈਂਟ ਕਰ ਰਿਹਾ, ਕਿ ਹਾਂ ਉਹ India ਆ ਕੇ ਵੀ ਆਪਣੀ ਪ੍ਰੋਫਾਈਲ ਦੇ ਪੁਆਇੰਟ ਵਧਾ ਕੇ ਵੀ ਵਾਪਸ ਉੱਥੇ PR ਲੈ ਸਕਦੇ ਹੈਗੇ ਆ। ਤੇ ਕਈ ਬੱਚਿਆਂ ਨੂੰ ਮੈਂ ਕਹਿ ਰਿਹਾ ਕਿ ਬੇਟਾ, ਤੂੰ India ਨਾ ਆਈਂ, ਤੂੰ ਆਪਣਾ ਵੀਜ਼ਾ ਵਧਾਈਂ, ਜਿੰਨੇ ਵਿਚਾਰਿਆਂ ਦੇ ਪੁਆਇੰਟ ਹੀ ਨਹੀਂ ਉੱਪਰ ਜਾ ਰਹੇ, ਕਿਉਂਕਿ ਉਹਨਾਂ ਵਾਸਤੇ ਤਾਂ ਜਿਹੜੇ ਉਹ ਲੱਕੀ ਡਰਾਅ ਮੈਂ ਕਹੂੰਗਾ Canada ਵਿੱਚੋਂ ਡੈਫੀਨੇਟਲੀ ਸਾਨੂੰ ਆਉਣ ਵਾਲੇ ਦਿਨਾਂ 'ਚ ਉਮੀਦ ਮਿਲੂਗੀ, ਤਾਂ ਹੀ ਉਹ ਤਾਂ ਹੀ ਹੋਊਗੀ, ਉਹਦਾ ਫਾਇਦਾ ਚੱਕਿਆ ਜਾਊਗਾ ਜੇ ਉਹ ਉੱਥੇ ਦੇ ਸਿਸਟਮ ਦੇ ਵਿੱਚ ਜਿਹੜੇ ਕਿ ਉੱਥੇ ਰਹਿਣਗੇ। ਬਾਕੀ ਜਿਨ੍ਹਾਂ ਦਾ ਹੁਣ ਵੀਜ਼ਾ ਮੁੱਕ ਰਿਹਾ ਵਾ, ਉਹ ਸਾਰੇ ਬੱਚਿਆਂ ਨੂੰ ਕੋਲ ਤਾਂ ਜਿਹੜੀਆਂ ਆਪਸ਼ਨ ਸਭ ਨੂੰ ਪਤਾ ਹੀ ਆ, ਜਾਂ ਤਾਂ ਉਹ ਆਪਣੇ Work Permit ਵਧਾਉਣ EMPLOYERS ਤੋਂ ਜਾ ਕੇ LMIA ਦੇ ਨਾਂ ਤੇ ਬਿਨਾਂ ਪੈਸੇ ਖਰਚੇ। ਮੈਂ ਸਾਫ਼ ਤੌਰ ਤੇ ਪਹਿਲਾਂ ਇੱਥੇ ਅਨਾਉਂਸਮੈਂਟ ਕਰ ਦੇਵਾਂ, ਕਿਉਂਕਿ ਪੈਸੇ ਦੇ ਕੇ ਜੇ ਵੀਜ਼ਾ ਵਧਾਉਣਾ ਵਾ ਤੇ ਉਹ ਮੈਂ ਲੱਗਦਾ ਮੈਂ ਇਸ ਫੇਵਰ ਦੇ ਵਿੱਚ ਬੱਚਿਆਂ ਨੂੰ ਨਹੀਂ ਜਾਣ ਦੀ ਸਲਾਹ ਦਊਂਗਾ। ਦੂਸਰੀ ਜਿਹੜੀ ਆਪਸ਼ਨ ਜਿਹੜੀ ਬੱਚਿਆਂ ਕੋਲ ਹੈਗੀ ਆ, ਕਈ ਬੱਚੇ ਉੱਥੇ ਨਾ ਵਿਜ਼ਟਰ ਵੀਜ਼ਾ ਵਧਾ ਰਹੇ ਜਾਂ ਕੁਝ ਕਰ ਰਹੇ, ਉਹ ਮੈਨੂੰ ਨਹੀਂ ਲੱਗਦਾ, ਉਹ ਤਾਂ ਤਾਂ ਉਹ ਬੱਚਾ ਵਧਾਵੇ ਜਿਹਨੂੰ ਪਤਾ ਹੋਵੇ ਕਿ ਹਾਂ 2, 3, 4 ਮਹੀਨੇ ਦੇ ਵਿੱਚ ਉਹਦੇ ਕੋਲ ਕੋਈ ਨਾ ਕੋਈ ਜਾਂ EMPLOYER ਮੰਨ ਰਿਹਾ ਜਾਂ ਕੋਈ ਨਾ ਕੋਈ ਉਹਦੇ ਕੋਲ ਵਧੀਆ ਫੈਸਿਲਿਟੀ ਆ ਰਹੀ ਹੈ, then ਉਹ ਚੀਜ਼ਾਂ ਕਰੇ। ਅਦਰਵਾਈਜ਼ ਉਹ ਮੇਰੇ ਲਈ ਮੈਂ ਬੱਚਿਆਂ ਨੂੰ ਐਡਵਾਈਸ ਨਹੀਂ ਕਰਦਾ। ਸੋ ਜੋ ਇਸ ਵੇਲੇ ਬੱਚਿਆਂ ਕੋਲ ਇੱਕ ਹੋਰ ਰਸਤਾ ਵੀ ਜਿਹੜਾ ਹੈਗਾ, ਤੇ ਅੱਜ ਮੈਂ ਦੱਸ ਦੇਵਾਂ, ਸਾਡੇ ਕੋਲ ਤਿੰਨ ਚਾਰ ਬੱਚੇ ਸੀਗੇ ਜਿਨ੍ਹਾਂ ਕੋਲ ਹੋਰ ਰਾਹ ਕੋਈ ਨਹੀਂ ਬਚਦਾ ਸੀਗਾ, ਦੁਬਾਰਾ ਉਹਨਾਂ ਨੇ Study Permit ਜਿਹੜਾ ਕੀ ਆ ਆਪਣਾ ਵਧਾਇਆ। ਤੇ ਅੱਜ ਇੱਕ ਮੈਂ ਅਨਾਉਂਸਮੈਂਟ ਕਰਨ ਲੱਗਾ ਜਿੱਥੇ ਕਿ ਬਹੁਤ ਮੈਂ ਤਾਂ ਕਹੂੰਗਾ ਕਿ ਵੱਡੀ ਗੱਲ ਵੀ ਹੈਗੀ ਆ, ਬੱਚੇ ਦਾ ਵੀਜ਼ਾ ਜਿਹੜਾ ਕੀ ਹੈਗਾ Study Permit, ਉਹਨੂੰ 5 ਸਾਲ ਲਈ, ਅਗਲੇ 5 ਸਾਲ ਲਈ ਜਿਹੜਾ ਕਿ ਉਹਨੂੰ ਮਿਲਿਆ ਹੈਗਾ। ਤੇ ਜਿਹੜਾ ਕਿ ਇੱਕ ਮੈਂ ਤਾਂ ਕਹੂੰਗਾ ਕਿ Canada ਦੇ ਸਿਸਟਮ ਦੇ ਵਿੱਚ ਵਿਚਰਨ ਵਾਸਤੇ ਬਹੁਤ ਇੱਕ ਲੰਬਾ Time ਜਿਹੜਾ ਹੈਗਾ, 2 ਤੋਂ 5 ਸਾਲ ਦੇ ਵਿੱਚ ਬੱਚਿਆਂ ਦੇ ਜਿਹੜੇ ਕਿ ਸਿਸਟਮ ਵੱਧ ਰਿਹਾ। ਤੇ ਨਾਲ ਦੀ ਨਾਲ ਇਹ ਤਾਂ ਤੁਹਾਨੂੰ ਮੈਂ ਜਿਹੜੀ ਦੱਸ ਰਿਹਾ ਜਿਹੜਾ ਵੀ ਆ ਤੁਹਾਨੂੰ ਰਸਤਾ ਦੱਸ ਰਿਹਾ ਕਿ ਤੁਹਾਡੇ ਉੱਥੇ ਵੀਜ਼ਾ ਨੂੰ ਤੁਸੀਂ ਕਿੱਦਾਂ ਆਪਣੇ ਐਕਟਿਵ ਜਿਹੜੇ ਕੀ ਕਰ ਸਕਦੇ ਆ। ਕਿਉਂ ਤਾਂ ਕਹਿ ਰਿਹਾ, ਔਨ ਸ਼ੋਰ ਬੱਚਿਆਂ ਦਾ ਵੀਜ਼ਾ ਸਕਸੈਸ ਰੇਟ ਕਾਫੀ ਬੈਟਰ ਆ India ਦੇ ਨਾਲੋਂ, ਜਿਹੜਾ ਮੈਂ ਕਹੂੰਗਾ ਗੱਲ ਕਰ ਰਿਹਾ ਉੱਥੇ ਨਾਲੋਂ ਲਗਭਗ। ਪਿਛਲੇ ਸਮੇਂ ਦੇ ਵਿੱਚ ਤਾਂ ਹਰ ਬੱਚੇ ਦਾ ਅਪਰੂਵ ਹੋ ਰਿਹਾ ਸੀ, ਪਰ ਕਾਫੀ ਬੈਟਰ ਆ ਜੇ ਬੱਚੇ ਦੀ ਸਾਰੀ ਜਿਹੜੀ ਹਿਸਟਰੀ ਜਿਹੜੀ ਹੈਗੀ ਆ ਉਹ ਜੈਨੂਅਨ ਚੱਲ ਰਹੀ ਆ। ਨਾਲ ਦੀ ਨਾਲ ਇੱਕ ਵਾਰੀ ਫੇਰ ਇੱਥੇ ਮੈਂ ਗੱਲ ਕਰ ਦੇਵਾਂ, ਜਿਹੜੀ ਫਰੈਂਚ ਦੀ ਗੱਲ ਆਪਾਂ ਇੱਥੇ ਸਰ ਨਾਲ ਇਸ ਮੰਚ ਤੇ ਆਪਾਂ ਪਹਿਲੋਂ ਮਿਲ ਗਈ 2-2.5 ਸਾਲ ਪਹਿਲੋਂ ਇੱਥੇ ਸਟਾਰਟਿੰਗ ਕਰਨੀ ਸ਼ੁਰੂ ਕੀਤੀ ਸੀਗੀ ਉਸ ਵੇਲੇ ਬੱਚਿਆਂ ਨੂੰ, ਤੇ ਇਸ ਵੇਲੇ ਉਸ ਜਿਹੜੀ ਅਪਰਚੂਨਿਟੀ ਦਾ ਫਾਇਦਾ ਬਾਹਰਲੇ ਬੱਚੇ ਜ਼ਿਆਦਾ ਚੱਕ ਰਹੇ ਆ। ਸੋ ਕਈ ਵਾਰੀ ਮਾਪੇ ਵੀ ਹੈਰਾਨ ਹੋ ਜਾਣਗੇ ਜਿਹੜੇ Canada 'ਚ ਰਹਿੰਦੇ ਹੀ ਨਹੀਂ ਪਏ। ਸੋ ਇਸ ਚੀਜ਼ ਨੂੰ ਬੜੀ ਹੈਰਾਨਗੀ ਦੀ ਗੱਲ ਆ, ਬਾਹਰੋਂ ਬੱਚੇ, ਮਤਲਬ ਕਿ ਮੈਂ ਤਾਂ ਕਹੂੰਗਾ India ਤੋਂ ਵੀ ਮੇਰੇ ਤੋਂ ਕਈ ਇੱਥੇ ਦੇ ਕੇਸਸ ਜਿਹੜੇ ਆਏ ਆ, ਉਹ ਫਰੈਂਚ ਸਿੱਖ ਕੇ Canada ਦੀ PR ਲੈ ਗਏ। ਤੇ ਈਵਨ ਕੀ ਹੈ, ਇੱਕ ਪਾਸੇ Canada 'ਚ ਬੱਚੇ ਜਿਹੜੇ ਕੀ ਬੈਠੇ ਹੋਏ ਆ, ਉਹ ਇਸ ਚੀਜ਼ ਦਾ ਫਾਇਦਾ ਚੱਕਣ ਨੂੰ ਜਿਹੜਾ ਕਿ ਖੁੰਝ ਰਿਹਾ। ਤੇ ਮੈਂ ਉੱਥੇ ਬੱਚਿਆਂ ਦਾ ਵੀ ਮੈਂ ਉਹਨਾਂ ਦਾ ਮਤਲਬ ਸਮਝ ਸਕਦਾ ਉਹਨਾਂ ਦੀ ਸਿਚੁਏਸ਼ਨ, ਕਿਉਂਕਿ ਬੱਚੇ ਨੇ ਦਿਹਾੜੀ ਵੀ ਲਾਉਣੀ ਹੈ, ਕੰਮ ਵੀ ਕਰਨਾ, ਬੱਚੇ ਨੇ ਆਪਣੇ ਖਰਚੇ ਵੀ ਕੱਢਣੇ, ਰੈਂਟ ਵੀ ਦੇਣਾ, ਘਰ ਵੀ ਸਾਰਾ ਆਪਣਾ ਸਾਂਭਣਾ, ਸਾਰਾ ਕੁਝ ਕਰਨਾ, ਤੇ ਵੀ then ਉੱਥੇ ਫਰੈਂਚ ਸਿੱਖਣੀ ਉਹਨੂੰ ਚੈਲੰਜਿੰਗ ਹੋ ਰਹੀ ਆ। ਇਸ ਲਈ ਮੈਂ ਬੱਚਿਆਂ ਨੂੰ ਦੁਬਾਰਾ ਇਸ ਵੀਡੀਓ 'ਚ ਕਹਿਣਾ ਚਾਹੂੰਗਾ, ਜਿਹੜੇ ਬੱਚਿਆਂ ਦੇ ਹਜੇ ਵੀਜ਼ੇ ਥੋੜ੍ਹੇ ਪਏ ਆ, ਸਾਲ 2 ਸਾਲ ਜਾਂ ਦੇ Work Permit ਸ਼ੁਰੂ ਹੋਏ ਆ, ਮੈਂ ਤਾਂ ਕਹਿੰਦਾ India ਦੀ ਟਿਕਟ ਬੁੱਕ ਕਰਾ ਕੇ 2-3 ਮਹੀਨੇ ਇੱਥੇ ਆਪਣੇ ਆਪ ਨੂੰ, ਮੈਂ ਤਾਂ ਕਹੂੰਗਾ, ਆਈਸੋਲੇਟ ਕਰਕੇ, ਕਮਰੇ 'ਚ ਬੰਦ ਕਰਕੇ, ਨਾ ਰਿਸ਼ਤੇਦਾਰ ਨੂੰ ਪਤਾ ਲੱਗੇ, ਨਾ ਯਾਰਾਂ ਦੋਸਤਾਂ ਨੂੰ ਪਤਾ ਲੱਗੇ, ਫਰੈਂਚ ਸਿੱਖ ਕੇ ਸਿੱਖਣੀ ਸ਼ੁਰੂ ਕਰ ਜਾਓ। ਜਿਹੜਾ ਤੁਸੀਂ ਇੱਥੇ 2 ਮਹੀਨੇ 'ਚ ਕੰਮ ਕਰ ਜਾਓਗੇ ਨਾ, ਉਹ ਤੁਹਾਡੇ Canada ਦਾ 6, 7, 8 ਮਹੀਨੇ ਦਾ ਸਫ਼ਰ ਜਿਹੜਾ ਤੈਅ ਕਰੂਗਾ। ਸੋ ਇਸ ਚੀਜ਼ ਦਾ ਫਾਇਦਾ ਜ਼ਰੂਰ ਚੁੱਕਿਓ। ਇਹ ਚੀਜ਼ ਮੈਂ ਤੁਹਾਨੂੰ ਪਤਾ ਕਿਉਂ ਕਹਿ ਰਿਹਾ? ਟਰਾਈਡ ਐਂਡ ਟੈਸਟਡ ਫਾਰਮੂਲਾ। ਮੈਂ ਸ਼ਾਇਦ ਤੁਹਾਡੇ ਨਾਲ ਪਹਿਲਾਂ ਵੀ ਇਹ ਗੱਲ ਕੀਤੀ ਹੋਵੇ, ਲੁਧਿਆਣੇ ਦੇ ਵਿੱਚ ਇੱਥੇ ਕੀਰਤਨ ਦਰਬਾਰ ਸੀਗਾ, ਜਿੱਥੇ ਮਾਪੇ ਆ ਕੇ ਸਪੈਸ਼ਲ ਮਿਲੇ just to say thank you, ਜਿਨ੍ਹਾਂ ਨੇ ਇਹ ਚੀਜ਼ ਕੀਤੀ, ਜਿਨ੍ਹਾਂ ਨੇ ਮਤਲਬ ਕਿ ਚੀਜ਼ ਪੁੱਛੀ ਸੀ ਤੇ ਜਿਨ੍ਹਾਂ ਨੂੰ ਸਲਾਹ ਦਿੱਤੀ ਤੇ ਜਿਨ੍ਹਾਂ ਨੇ ਕੀਤੀ, ਤੇ ਅੱਜ ਉਹਨਾਂ ਦੇ ਬੱਚੇ PR ਦੇ ਰਾਹ ਵੱਲ ਨੂੰ ਤੁਰ ਚੁੱਕੇ ਹੋਏ ਆ। ਸੋ Canada ਦੇ ਵਿੱਚ ਆਪਣਾ Time ਵਧਾਓ। ਇੱਕ ਤਾਂ Time ਵਧਾਉਣ ਦੇ ਨਾਲ ਦੀ ਨਾਲ, ਇਹ ਨਹੀਂ ਕਿ Time ਵਧਾਈਏ ਤੇ ਫਿਰ ਆਪਾਂ ਬਹਿ ਜਾਈਏ, Time ਵਧਾਉਣ ਦੇ ਨਾਲ ਦੀ ਨਾਲ, Time ਵਧਾਉਣ ਦਾ ਤਾਂ ਹੀ ਫਾਇਦਾ ਵਾ। ਸੋ ਆਪਾਂ ਇਕੱਲੇ ਉਹਨਾਂ ਦੀ ਕੋਈ Canada ਕੋਈ ਡਰਾਅ ਕੱਢੇ, ਕੋਈ ਸਿਸਟਮ ਕੱਢੇ, ਉਹਦੀ ਵੇਟ ਦੇ ਨਾਲ ਤਾਂ ਚਲੋ ਆਪਾਂ ਕਰਨੀ ਹੈ, ਜੇ ਫਾਇਦਾ ਹੋਏ ਤਾਂ ਬਹੁਤ ਵਧੀਆ, ਪਰ ਨਾਲ ਦੀ ਨਾਲ ਆਪਾਂ ਆਪਣੀ ਪ੍ਰੋਫਾਈਲ ਨੂੰ ਕਿੱਦਾਂ ਇੰਪਰੂਵ ਕਰਨਾ, ਉਹਦੇ ਤੇ ਵੀ ਪੂਰਾ 100% ਫੋਕਸ ਰੱਖਣਾ ਤੇ PR ਤਾਂ ਜਿਹੜੀ ਆਊਗੀ। ਤੇ ਬਾਕੀ ਦੱਸ ਦੇਵਾਂ, Canada ਦੇ ਵਿੱਚ ਚੈਲੰਜਿੰਗ ਦੌਰ ਤਾਂ ਜਿਹੜਾ ਕਿ ਇਹ ਜ਼ਰੂਰ ਚੱਲ ਰਿਹਾ, ਕੁਛ ਵੀ ਕਹਿ ਲਓ, ਉਹਦੇ ਪਿੱਛੇ ਕੋਈ ਕਿਸੇ ਨੂੰ ਵੀ ਕਸੂਰਵਾਰ ਕਢਾਉਣਾ ਬਹੁਤ, ਮਤਲਬ ਕਹਿਣਾ ਬਹੁਤ ਸੌਖਾ ਵਾ, ਚਾਹੇ LMIA ਦਾ ਦੌਰ ਕਹਿ ਦਈਏ, ਉੱਥੇ ਦੇ EMPLOYERS ਦਾ ਕਹਿ ਦਈਏ, ਜੋ ਮਰਜ਼ੀ ਕਹਿ ਦਈਏ, ਏਜੰਟਾਂ ਨੂੰ ਕਹਿ ਦਈਏ, ਵਕੀਲਾਂ ਨੂੰ ਕਹਿ ਦਈਏ, ਪਰ ਮੈਂ ਫਿਰ ਸਾਰੇ ਬੱਚਿਆਂ ਨੂੰ ਕਹੂੰਗਾ, ਆਪਾਂ PR ਕਿੱਦਾਂ ਲੈਣੀ ਆ, ਉਹ ਚੀਜ਼ ਮੈਟਰ ਕਰਦਾ। ਸੋ ਆਪਣੇ ਆਪਣੇ ਰਾਸਤਿਆਂ ਤੇ ਫੋਕਸ ਕਰਦੇ ਕਰਦੇ ਹੋਏ ਲੌਂਗ ਟਰਮ ਵਿਜ਼ਨ ਜਿਹੜਾ ਕਿ ਜ਼ਰੂਰ ਰੱਖ ਕੇ ਚੱਲੀਏ ਤੇ ਵਾਹਿਗੁਰੂ ਕਰੇ ਆਪਾਂ ਸਿਰੇ ਸਾਰੇ ਜਿਹੜੇ ਬੱਚੇ ਜਿਹੜੇ ਕਿ ਜ਼ਰੂਰ ਲੱਗੋਗੇ। ਬਾਕੀ ਰਾਜੀ ਖੁਸ਼ੀ ਰਹੋ, ਚੜ੍ਹਦੀ ਕਲਾ ਚ ਰਹੋ, ਢੇਰੀ ਨਹੀਂ ਢਾਉਣੀ। ਤੇ ਸਰ, ਅੱਜ ਮੈਂ ਇੱਕ ਹੋਰ ਇੱਥੇ ਅਨਾਉਂਸਮੈਂਟ ਇੱਕ ਹੋਰ ਕਰਨੀ ਚਾਹੂੰਗਾ। ਕਈ ਵਾਰੀ ਨਾ ਮੇਰੇ ਤੋਂ ਇੱਥੇ ਮਾਪੇ ਸਰ ਉਹ ਵੀ ਹੈਗੇ ਆ, ਕਈ ਤਾਂ ਹੁਣ ਮਾਪਿਆਂ ਜਿਹਨਾਂ ਦੇ ਚੰਗੇ ਕਾਰੋਬਾਰ ਹੈਗੇ, ਉਹਨੇ ਆਪਣੇ ਬੱਚੇ ਇੱਥੇ ਬੁਲਾਏ ਵੀ ਹੈ ਵਾਪਸ, ਤੇ ਉਹ ਵੀ ਜਦੋਂ ਆਪਣਾ ਐਕਸਪੀਰੀਅੰਸ ਸ਼ੇਅਰ ਕਰਨ ਆਉਂਦੇ ਆ, ਕਿਉਂਕਿ ਕਾਫੀ ਵੱਡੇ ਸਰਕਲ ਦੇ ਵਿੱਚ ਇੰਨੇ ਬੱਚੇ ਗਏ ਹੋਏ ਤੇ ਦੱਸਣ ਆਉਂਦੇ ਆ ਕਿ ਉਹ ਕਹਿੰਦੇ ਆ ਕਿ ਜੇ ਸਾਡਾ ਬੱਚਾ ਉੱਥੇ ਗਿਆ, ਮਤਲਬ ਕਿ ਜੇ ਸਾਡਾ ਬੱਚਾ ਉੱਥੇ ਗਿਆ, ਜੇ ਉਹ PR ਦੇ ਵਿੱਚ ਲਾਗੇ ਛਾਗੇ ਉਹਦੇ ਪੁਆਇੰਟ ਰਹਿ ਗਏ ਜਾਂ ਕਿੱਦਾਂ ਵੀ ਆ, ਪਰ ਉਹ ਬਹੁਤ ਖੁਸ਼ ਆ ਕਿਉਂਕਿ ਬੱਚਾ ਉੱਥੋਂ Canada ਤੋਂ ਲੈ ਕੇ ਬਹੁਤ ਕੁਛ ਆਇਆ। ਲੈਣ ਦਾ ਸੈਂਸ ਮੈਂ ਪਤਾ ਕਿਉਂ ਕਹਿ ਰਿਹਾ? ਉੱਥੇ ਦਾ ਕਲਚਰ, ਉੱਥੇ ਦਾ ਵਰਕਿੰਗ ਕਲਚਰ ਲੈ ਕੇ ਆਇਆ, ਮੋਟੀਵੇਸ਼ਨ ਲੈ ਕੇ ਆਇਆ, ਉੱਥੇ ਦੇ ਵਿਜ਼ਨ ਲੈ ਕੇ ਆਇਆ ਕਿ ਲਾਈਫ ਦੇ ਵਿੱਚ ਗਰੋ ਕਿੱਦਾਂ ਜਿਹੜਾ ਕਰਨਾ ਹੈਗਾ। ਕਿਉਂਕਿ ਹੁਣ ਉਹ ਸਵੇਰੇ ਇੱਕ ਪੇਰੈਂਟ ਸੀਗੇ ਜਿਹੜੇ ਕਿ ਦੱਸ ਕੇ ਗਏ ਸੀ, ਉਹਨਾਂ ਦਾ ਬੇਟਾ, ਉਹਨਾਂ ਦੀ ਫੈਕਟਰੀ ਹੈ ਇੱਥੇ, ਚੰਗਾ ਕੰਮ ਆ, 8 ਵਜੇ ਸਵੇਰੇ ਜਾਂਦਾ ਸਰ, ਨਹੀਂ ਤਾਂ ਕਿੱਥੇ ਤਾਂ ਕਹਿੰਦੇ ਸੀ ਪਹਿਲੀਆਂ ਜਿੱਥੇ 11-12 ਵਜੇ ਤੇ ਸੋਚਦੇ ਹੀ ਸੀਗਾ। ਮਤਲਬ ਕਿ ਉਹ ਇੰਨਾ ਫੋਕਸ ਆ ਕਿ ਆਪਣੇ ਫਾਦਰ ਦੇ ਕੰਮ ਨੂੰ ਮਤਲਬ ਕਿ ਵਧਾਉਣਾ ਕਿੱਦਾਂ ਹੈਗਾ। ਮਤਲਬ ਕਿ ਉਹ ਵੀ ਚੀਜ਼ਾਂ ਹੈਗੀਆਂ ਜੇ ਬੱਚਾ ਕੋਈ ਵਾਪਸ ਆਇਆ। ਪਰ ਮੈਂ ਵੀ ਦੱਸ ਦਵਾਂ, ਬੱਚਾ ਵਾਪਸ ਸਿਰਫ ਉਹ ਆ ਰਿਹਾ ਜਿਹਦੇ ਕੋਲ ਪਿੱਛੇ ਆਉਣ ਦਾ ਰੀਜ਼ਨ ਹੈਗਾ, ਨਹੀਂ ਤਾਂ ਜਿਹੜੇ ਬੱਚੇ ਉੱਥੇ ਰਹਿ ਰਹੇ ਆ, ਮਿਹਨਤ ਕਰ ਰਹੇ ਆ, ਉਹ ਵੀ ਸਾਰੇ ਬੱਚੇ ਬਹੁਤ ਜਿਹੜੇ ਹੈਗੇ ਆ ਜਿਹੜੇ ਕਿ ਉੱਥੇ ਆਪਣਾ ਫਿਊਚਰ ਜ਼ਿੰਦਗੀ ਬਣਾਉਣ ਦੇ ਵਿੱਚ ਕਾਮਯਾਬ ਹੋ ਰਹੇ ਆ। ਬਾਕੀ ਆਪਣਾ ਕਰਮ ਸਾਰਿਆਂ ਨੂੰ ਮੈਂ ਕਹੂੰਗਾ ਕਰਦੇ ਰਹੋ, ਹਿੰਮਤ ਜੀ ਨਹੀਂ ਛੱਡਣੀ ਹੈਗੀ, ਗਿਵ ਅਪ ਨਹੀਂ ਕਰਨਾ ਕਿ ਛੱਡ ਕੇ ਬਹਿ ਜਾਈਏ, ਕੋਈ ਨਹੀਂ ਦੇਖੀ ਜਾਊ ਜੀ, ਮੇਰੇ ਤੋਂ ਨਹੀਂ ਹੋ ਰਿਹਾ, ਇੱਦਾਂ ਨਹੀਂ ਮੈਂ ਕਿਸੇ ਬੱਚੇ ਨੂੰ ਕਹੂੰਗਾ। ਬਸ ਲੱਗੇ ਰਹੋ, ਇੱਕ ਵਾਰੀ ਸਿਰਾ ਲਾ ਦਿਓ ਫੜ ਕੇ, ਦੇਖੀ ਜਾਊ, ਬਾਕੀ ਜੋ ਵੀ ਹੋਏਗਾ ਕੱਲ੍ਹ ਆਉਣ ਵਾਲੇ Time 'ਚ ਜਿਹੜਾ ਕਿ ਵਧੀਆ ਹੀ ਹੋਏਗਾ। ਬਾਕੀ ਹੋਰ ਵੀ ਤੁਹਾਨੂੰ ਕੋਈ ਡਾਊਟ ਹੈਗਾ, ਇੰਸਟਾਗ੍ਰਾਮ ਤੇ ਤੁਸੀਂ ਪਰਸਨਲ, ਮੈਂ ਤਾਂ ਕਹੂੰਗਾ ਤੀਰਥ ਸਿੰਘ ਦੀ ਆਈਡੀ ਤੇ, ਜਿਹੜੀ ਕਿ ਮੇਰੀ ਪਰਸਨਲ ਆਈਡੀ, ਮੈਕਸਿਮਮ ਟਰਾਈ ਕਰਦਾ ਬੱਚਿਆਂ ਨੂੰ ਜਵਾਬ ਦੇਣ ਨੂੰ, ਤੇ ਉਹਦੇ 'ਚ ਤੁਸੀਂ ਆਪਣਾ ਜਿਹੜਾ ਕੰਸਰਨ ਆ ਜ਼ਰੂਰ ਸ਼ੇਅਰ ਕਰ ਸਕਦੇ ਹੋ।
ਚਲੋ, thank you so much ਜੀ। ਬਹੁਤ ਹੀ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ ਤੀਰਥ ਜੀ ਨੇ ਸਾਂਝੀ ਕੀਤੀ ਹੈ। ਸਕਰੀਨ ਤੇ ਨੰਬਰ ਹੈ 85578 85578, ਸੰਪਰਕ ਕਰੋ, ਤੀਰਥ ਜੀ ਨੂੰ ਮਿਲੋ, ਕੋਈ ਕਨਫਿਊਜ਼ਨ ਹੈ ਉਹਨੂੰ ਦੂਰ ਕਰੋ, ਪੂਰੀ ਤਸੱਲੀ ਕਰੋ। ਜ਼ਿੰਦਗੀ 'ਚ ਕੋਈ ਗਲਤੀ ਤੁਹਾਡੇ ਤੋਂ ਵੀ ਨਹੀਂ ਹੋਣੀ ਚਾਹੀਦੀ। Thank you so much.